ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਨੱਥੇਵਾਲਾ। ਨੱਥੇਵਾਲੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਸਿਰਸੜੀ ਦਾ ਗਵੰਡੀ ਜਿਹਾ ਪਿੰਡ ਆ ਇਹ, ਫਰੀਦਕੋਟ ਦੇ ਬਿਲਕੁਲ ਨੇੜੇ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਵੀਰੇ ਦੇ ਘਰ ਦੇ ਜਾਨਵਰ ਚਾਰ ਵਿਕਾਊ ਆ ਮਿੱਤਰੋ। ਤਿੰਨ ਹੀਫਰ ਵੱਛੀਆਂ ਖੀਰੀਆਂ ਦੰਦਾਂ ਤੋਂ, ਬਾਈ ਹੁਣੀਆਂ ਦੇ ਦੰਦ ਪੱਟ ਕੇ ਵੀ ਤੁਸੀਂ ਤਸੱਲੀ ਆਪ ਵੀ ਕਰਿਓ। ਇੱਕ ਤੋਕੜ ਗੱਬਣ ਬਹੁਤ ਸੋਹਣੀ ਵਹਿੜ ਦਿਖਾਉਣੀ ਹੈ। ਚਾਰ ਨਗ ਟੋਟਲ ਹੋਣਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਭਰਾ ਪਹਿਲੀ ਵਾਰੀ ਚੈਨਲ ਤੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਿਓ। ਜਿਹੜੇ ਭਰਾ ਵੀਡੀਓ ਤੋਂ ਸ਼ੇਅਰ ਤੋਂ ਵਾਂਝੇ ਰਹਿੰਦੇ ਹੋ, ਸ਼ੇਅਰ ਜ਼ਰੂਰ ਕਰ ਦਿਓ। ਆਜੋ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੱਡੇ ਬਾਈ?
ਹਾਂਜੀ ਬਾਈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਸਾਰੇ ਪਰਿਵਾਰ ਵਧੀਆ।
ਚੜ੍ਹਦੀ ਕਲਾ ਚ ਨਾ।
ਹਾਂਜੀ ਹਾਂਜੀ ਬਾਈ।
ਅੱਛਾ, ਜਾਨਵਰ ਆਪਣੇ ਚਾਰ ਵਿਕਾਊ ਆ ਹਨਾ ਵੀਰੇ?
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਗਾਂ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਇਹ ਬਈ ਆ 6 ਤਰੀਕ ਨੂੰ ਇਹਨੂੰ 6ਵਾਂ ਮਹੀਨਾ ਲੱਗ ਜਾਣਾ ਜੀ।
ਆਹ 6 ਤਰੀਕ ਨੂੰ ਛੇਵਾਂ ਮਹੀਨਾ ਲੱਗੂਗਾ।
ਹਾਂਜੀ।
ਠੀਕ ਆ ਵੀਰੇ। ਤੇ ਦੁੱਧ ਇਸ ਟਾਈਮ ਬਾਈ?
ਦੁੱਧ ਇਸ ਟਾਈਮ 4 ਤੋਂ 5 ਕਿਲੋ ਦੋਨਾਂ ਟਾਈਮਾਂ ਦਾ ਬਾਈ।
ਠੀਕ ਆ। ਇਹ ਦੁੱਧ ਫਿਰ ਡਰਾਈ ਵਾਲੇ ਪਾਸੇ ਨੂੰ ਕਰਦਾ ਪਿਆ ਹੁਣ?
ਹਾਂਜੀ ਹਾਂਜੀ, ਫੀਡ ਫੂਡ ਘਟਾਈ ਆ, ਬੇਟੀ ਬੇਟੀ ਘਟਾਈ, ਫੇਰ ਤਾਂ ਜ਼ਿਆਦਾ ਕਰ ਜੂ, 10 ਤੋਂ ਉੱਤੇ ਵੱਧ ਜੂਗੀ।
ਠੀਕ ਹੈ, ਠੀਕ ਠੀਕ ਆ। ਉਵੇਂ ਜੇ ਕੋਈ ਫੀਡ ਪਾ ਲਵੇ 8-9 ਕਿਲੋ ਤਾਂ ਕਰ ਜੂ ਹੁਣ। ਤੇ ਤਾਜੀ ਕਿੰਨਾ ਦੁੱਧ ਦੇ ਦਿੰਦੀ ਬਾਈ?
ਤਾਜੀ ਇਹ ਤਾਂ ਹੈਗਾ 23-24 ਦਾ ਜੀ।
ਠੀਕ ਹੈ, ਚੰਗਾ ਲੇਵਾ ਲੂਵਾ ਤਿਆਰ ਕਰਦੇ ਕਿਉਂਕਿ ਹੁਣ ਤਾਂ ਸਾਂਭਣੀ ਆ ਜਿਹਨੇ ਵੀ ਲਿਜਾਣੀ ਹੈ ਨਾ ਵੀਰੇ।
ਵਧੀਆ ਬਣਾਉਂਦੀ ਹੈ ਬਾਈ। ਹਾਂਜੀ ਬਾਈ ਜੀ।
ਅੱਛਾ, ਚੋਣ ਚਾਣ ਨੂੰ ਕਿਵੇਂ? ਓਕੇ ਜਮਾ?
ਚੋਣ ਚਾਣ ਨੂੰ ਓਕੇ ਬਾਈ।
ਠੀਕ ਹੈ ਵੱਡੇ ਬਾਈ। ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਵੀਰੇ 45,000 ਜੀ।
45,000 ਰੁਪਏ। ਮਾਣ ਤਾਣ ਹੋ ਜੂ ਵਿੱਚ ਵੀਰੇ?
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਕੱਢੀ ਬਾਹਰੋਂ ਤੋਰਦੇ ਭਰਾ ਇਹਨੂੰ, ਕਲਾ ਵੱਛੀਆਂ ਰਹਿਣ ਦਾਂਗੇ, ਕਦੀਆਂ ਤੋਰਦੇ ਇਹਨੂੰ ਗਾਂ। ਲੈ ਵੀ ਮਿੱਤਰੋ, ਤੁਰਦੀ ਵੀ ਵੇਖ ਲਓ ਕਰਮਾਂ ਵਾਲੀ, 6 ਮਹੀਨਿਆਂ ਦੀ ਗੱਭਣ।
ਮੋੜ ਲੈ ਵੀਰੇ।
6 ਤਰੀਕ ਨੂੰ ਇਹਨੂੰ 6ਵਾਂ ਮਹੀਨਾ ਲੱਗ ਜੂਗਾ। ਜਿਹੜੀ ਮਹੀਨੇ ਦੀ ਅੱਜ ਇੱਕ ਹੋਈ ਹੈ ਹਨਾ ਵੀਰੇ, ਇਹ ਅੱਜ ਤੋਂ 5 ਦਿਨਾਂ ਨੂੰ ਇਹਨੂੰ 6ਵਾਂ ਮਹੀਨਾ ਲੱਗ ਜੂ ਕਿ 6ਵਾਂ ਪੂਰਾ ਹੋ ਜੂਗਾ?
ਹਾਂਜੀ, ਚੈੱਕ ਪਾਤਾ ਜੀ। ਹਾਂਜੀ। ਨਹੀਂ ਨਹੀਂ, ਛੇਵਾਂ ਲੱਗੂਗਾ ਬਈ, ਪੰਜ ਪੂਰੇ ਹੋਏ।
ਲੱਗੂ 5 ਕੰਪਲੀਟ ਹੋ ਜਾਣਾ, 6ਵਾਂ ਮਹੀਨਾ ਲੱਗ ਜੂਗਾ ਵੀਰੇ ਇਹਨੂੰ ਕਰਮਾਂ ਵਾਲੀ ਨੂੰ। ਦੁੱਧ ਅੱਜ ਵੀ ਤੇ ਜਦੋਂ ਸੇਵਾ ਕਰਕੇ ਦਾਣਾ ਫੀਡ ਪਾ ਲਓ ਬਾਈਆਂ ਦਾ ਦਸੇ ਤੇ ਵੱਜਦੀ ਆ, ਪਰ ਫੀਡ ਬਾਈ ਨੇ ਬੰਦ ਕੀਤੀ ਹੋਈ ਆ, ਡਰਾਈ ਵਾਲੇ ਪਾਸੇ ਨੂੰ ਮੋੜ ਮੋੜਿਆ ਹੋਇਆ ਜਾਂਦਾ। ਵੈੜ ਚੰਗੀ ਆ, ਕੱਦ ਕਾਠ ਵਾਲੀ, ਸੋਹਣੀ ਸੁਨੱਖੀ, ਪਲੀ ਸੰਭੀ, ਵਜਨ ਵਜੂਦ ਵਾਲੀ। 2 ਨੰਬਰ ਤੇ ਵੱਛੀ ਜਿਹੜੀ ਡੱਬੀ ਬਾਈ?
ਇਹ ਖੀਰੀ ਵੱਛੀ ਹੈ ਜੀ।
ਖੀਰੀ ਆ ਦੰਦਾਂ ਤੋਂ ਵੀਰੇ।
ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਵੱਡੇ ਬਾਈ?
ਇਹਦੀ ਮਾਂ ਦਾ ਆਪਣੇ ਦੂਜੇ ਪਾਸੇ ਹੀ ਖੜੀ ਹੈ ਜੀ, ਉਹਦਾ ਹੈਗਾ 27-28 ਕਿਲੋ ਜੀ।
ਠੀਕ ਹੈ ਵੀਰੇ। ਫੋਟ ਮਾੜੀ ਜੀ ਦਿਖਾ ਦਿੱਤੀ ਪੈਂਦੀ ਜਿਹੜੀ ਹੈਗੀ ਆਪਾਂ, ਬਾਹਲੀ ਤਾਂ ਨਹੀਂ ਹੈਗੀ, ਪਰ ਫਿਰ ਵੀ ਐਵੇਂ ਅਗਲਾ ਕਹੂਗਾ ਵਿਖਾਈ ਨਹੀਂ, ਦਾਗ ਜਿਹਾ ਆ ਥਣ ਦਾ, ਫਿਰ ਵੀ ਦਿਖਾ ਲਈਏ ਯਾਰ। ਹਾਂ, ਆ ਲੈ, ਆਹ ਇਹ ਹੋ ਗਿਆ ਵੱਛੀਆਂ ਤਿੰਨਾਂ ਦਾ ਰੇਟ ਇਕੱਠਾ ਹੀ ਕਰਨਾ। ਦੂਜੀ ਵੀ ਖੀਰੀ ਹੋਏ ਵੱਡੀ ਵੀਰੇ?
ਹਾਂਜੀ, ਦੂਜੀ ਵੀ ਖੀਰੀ ਹੈ ਜੀ।
ਟੀਕਾ ਲੈਣ ਵਾਲੀਆਂ ਹੀ ਆ ਤਾਂ ਦੋਵੇਂ ਬੱਚੀਆਂ ਬਾਈ।
ਉਹ ਹਾਂਜੀ, ਇਹਦਾ ਟੀਕਾ ਲੈਣ ਵਾਲੀਆਂ ਜੀ।
ਹਾਂ ਲੈ ਬਈ, ਇਹ ਕਿੰਨੇ ਮਹੀਨਿਆਂ ਦੀ ਹੋ ਗਈ ਵੱਡੀ?
ਇਹ ਸਾਲ ਤੇ ਕਰੀਬ ਹੋਊਗੀ ਜੀ।
ਸਾਲ ਦੇ 12-12 ਮਹੀਨਿਆਂ ਦੀਆਂ।
ਹਾਂਜੀ।
ਠੀਕ ਹੈ ਵੀਰੇ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਉਹ ਪਰਲੀ ਵੱਛੀ ਦਾ?
ਆਹ ਘੱਟ ਆ ਜਿਹੜੀ। ਇਹ ਤੇ ਬਈ 20 ਪਲੱਸ ਹੀ ਆ ਸਾਰੀਆਂ ਜੀ।
ਬਾਹਲੀ ਚੰਗੀ ਵੱਛੀ ਆ ਪਰਲੀ ਯਾਰ।
ਹਾਂਜੀ।
ਇਹਦਾ ਰੇਟ ਵੀਰੇ?
ਇਹ ਆਪਾਂ ਇਕੱਠੀਆਂ ਦਾ ਹੀ ਕਰ ਲਾਂਗੇ ਤਿੰਨਾਂ ਦਾ ਜੀ।
ਠੀਕ ਆ। ਪਰਲੀ ਕਿੰਨੇ ਚਿਰ ਦੀ ਹੋ ਗਈ ਡੱਬੀ 3 ਨੰਬਰ ਵਾਲੀ?
ਉਹ ਹੋਊਗੀ 8 ਕੁ ਮਹੀਨਿਆਂ ਦੀ ਜੀ।
ਠੀਕ ਆ ਵੀਰੇ। ਇਹਨਾਂ ਤਿੰਨਾਂ ਨੂੰ ਕਿੰਨੇ ਦੀ ਦੇ ਦਈਏ ਬਾਈ?
55,000 ਦੀਆਂ ਦੇ ਦਾਂਗੇ।
ਤਿੰਨਾਂ ਵੱਛੀਆਂ ਦੀ ਡਿਮਾਂਡ 55,000 ਰੁਪਏ।
ਹਾਂਜੀ, ਦੇਵਾਂਗੇ ਇਕੱਠੀਆਂ ਜੀ।
ਸਹੀ ਪੁੱਛੀਏ ਤਾਂ ਦੁੱਧ ਤੇ ਵੀ ਨਹੀਂ ਪੂਰੇ ਹੁੰਦੇ ਜਿੰਨਾ ਦਾ ਦੁੱਧ ਪਿਆ ਦਾਣਾ, ਹਨਾ?
ਹਾਂਜੀ ਹਾਂਜੀ।
ਤੇ ਇਹ ਵੀਰੇ ਨੇ ਤਾਂ ਵੇਚਣੀਆਂ ਵੀ ਅੱਗੇ ਸਿਆਲ ਆਉਂਦਾ ਪਸ਼ੂ ਜ਼ਿਆਦੇ ਕਰਕੇ, ਹੋਰ ਨਹੀਂ ਕੋਈ ਕਮੀ ਹੈਗੀ। ਜਿੰਨਾ ਭਰਾਵਾਂ ਨੇ ਬਈ ਵੱਛੀਆਂ ਤਿਆਰ ਕਰਨੀਆਂ ਬਣੀਆਂ ਬਣਾਈਆਂ ਆ, ਉਹ ਵਿਚਾਲੜੀ ਵੱਛੀ ਤੇ ਆਹ ਵੱਛੀ ਨੂੰ ਤਾਂ ਜਾ ਕੇ ਤੁਸੀਂ 2 ਮਹੀਨਿਆਂ ਤੱਕ ਟੀਕਾ ਭਰਾ ਦਿਓ ਬਾਈ, ਪਰਲੀ ਵੱਛੀ ਸਾਂਭਣੀ ਪਊਗੀ 6 ਮਹੀਨੇ। ਤੇ ਇਹ ਬਾਈ 55,000 ਰੁਪਈਆ ਤਿੰਨਾਂ ਦੀ ਡਿਮਾਂਡ ਆ। ਗਾਂ ਦੀ ਕੀਮਤ ਹੈਗੀ ਆ ਜਿਹੜੀ 45,000 ਰੁਪਈਆ। ਜੇ ਸਾਰਾ ਕੁਝ ਹੀ ਲੈਣਾ ਤੇ ਲੱਖ ਰੁਪਈਆ ਬਣਦਾ ਵਾ ਵੀਰੇ ਸਾਰਾ ਪਸ਼ੂਆਂ ਦਾ, ਚਾਰਾਂ ਦਾ ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਵੀਰੇ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ 98154 87505 ਜੀ।
ਜੀ। ਇੱਕ ਵਾਰੀ ਹੋਰ ਬੋਲੀਏ।
98154 87505 ਜੀ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਾਇਮ ਮਿੱਤਰੋ, ਪਿੰਡ ਨੱਥੇਵਾਲਾ, ਜ਼ਿਲ੍ਹਾ ਬਾਈ ਨੂੰ ਫਰੀਦਕੋਟ।